ਕੁਰਸੀ ਨਹੀਂ ਕੋਈ ਨਹੀਂ ਖਾਲੀ ਸੀਗੀ। ਸੋ ਦੱਸਣਾ ਹੋਵੇਗਾ ਕਿ ਸਕੂਲ ਦੇ ਵਿੱਚ ਛੋਟੇ ਬੱਚੇ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਮਾਪਿਆਂ ਨੂੰ ਵੀ ਮੌਕਾ ਮਿਲਿਆ ਹੈ ਕਿ ਮਾਪੇ ਉਹਨਾਂ ਖੇਡਾਂ ਦੇ ਵਿੱਚ ਭਾਗ ਲੈਣ। ਇਸੇ ਤਰ੍ਹਾਂ ਹੀ ਇੱਕ ਐਕਟੀਵਿਟੀ ਮਾਪਿਆਂ ਦੇ ਲਈ ਕਰਵਾਈ ਜਾ ਰਹੀ, ਜਿਸ ਦੇ ਵਿੱਚ ਸੋ ਮੁਕਾਬਲਾ ਚੱਲ ਰਿਹਾ। ਦੇਖ ਸਕਦੇ ਹੋ ਸਾਹਮਣੇ ਜੋ ਇੱਕ ਖੇਡ ਪਲੇ ਹੁੰਦੀ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਲੇਅਰ ਬਹੁਤ ਇੰਟਰਸਟਿੰਗ ਤਰੀਕੇ ਦੇ ਨਾਲ ਇਸ ਖੇਡ ਨੂੰ ਖੇਡਦੇ ਹੋਏ ਇੰਜੋਏ ਕਰ ਰਹੇ ਆ, ਇੰਜੋਏ ਕਰ ਰਹੇ ਆ। ਲੋ ਜੀ, ਗੇਮ ਸਟਾਰਟ ਹੋ ਚੁੱਕੀ ਹੈ। ਗੇਮ ਦਾ ਵੇਰਵਾ ਜ਼ਰੂਰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਕਿ ਅੱਜ ਸਕੂਲ ਦੇ ਵਿੱਚ ਛੋਟੇ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਸੀ, ਜਿਸ ਦੇ ਵਿੱਚ ਮਾਪਿਆਂ ਨੂੰ ਵੀ ਜਿਹੜਾ ਉਸ ਖੇਡਾਂ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ ਹੈ। ਮੌਕਾ ਦੇ ਸਕਦੇ ਹੋ ਤੁਸੀਂ। ਇਸ ਖੇਡ ਦੌਰਾਨ ਜੋ ਵੀ ਕੁਰਸੀ
ਬੈਕ ਨਹੀਂ ਜਾਣਾ ਕਿਸੇ ਨੇ, ਬੈਕ ਨਹੀਂ ਜਾਣਾ।
ਖਾਲੀ, ਉਸ ਦੇ ਉੱਪਰ ਜਦੋਂ ਰਿੰਗ ਵੱਜੇਗੀ, ਰਿੰਗ ਆਫ ਹੋਵੇਗੀ, ਉਸ ਤੋਂ ਬਾਅਦ ਕੁਰਸੀ ਤੇ ਬੈਠਣਾ ਹੈ, ਬੈਕ ਸਾਈਡ ਨਹੀਂ ਮੁੜਨਾ। ਜੋ ਦੇਖ ਸਕਦੇ ਹੋ ਕਿ ਵਨ ਬਾਈ ਵਨ ਜਦੋਂ ਵੀ ਰਾਊਂਡ ਸ਼ੁਰੂ ਹੁੰਦਾ ਤੇ ਇੱਕ ਕੁਰਸੀ ਜਿਹੜੀ ਘੱਟ ਕਰ ਦਿੱਤੀ ਜਾਂਦੀ ਹੈ ਤੇ ਇੱਕ ਹੀ ਜਿਹੜਾ ਇਸ ਖੇਡ ਦੇ ਵਿੱਚ ਖਿਡਾਰੀ ਹੁੰਦਾ ਉਸ ਨੂੰ ਜਿਹੜਾ ਆਊਟ ਕਰ ਦਿੱਤਾ ਜਾਂਦਾ। ਦੇਖ ਸਕਦੇ ਹੋ ਕਿ ਇਸ ਸਮੇਂ ਵੀ ਇੱਕ ਖਿਡਾਰੀ ਰਹਿ ਗਿਆ ਸੀਗਾ ਤੇ ਇਸ ਤੋਂ ਬਾਅਦ ਹੁਣ ਇੱਕ ਕੁਰਸੀ ਘੱਟ ਕਰ ਦਿੱਤੀ ਜਾਵੇਗੀ। ਕੁਰਸੀ ਵੀ ਦੇਖ ਸਕਦੇ ਹੋ ਤੁਸੀਂ, ਇੱਕ ਘੱਟ ਕਰ ਦਿੱਤੀ ਗਈ ਹੈ, ਟੀਚਰ ਸਾਹਮਣੇ ਦੇਖ ਸਕਦੇ ਹੋ। ਤੇ ਮਾਪੇ ਜਿਹੜੇ ਹੈਗੇ ਉਹ ਰਾਊਂਡ ਕਰ ਰਹੇ ਆ। ਇਸ ਖੇਡ ਦੌਰਾਨ ਦੇਖ ਸਕਦੇ ਹੋ ਕਿ ਸਾਰੇ ਮਾਪੇ ਜਿਹੜਾ ਇੰਟਰਸਟਿੰਗ ਦਿਖਾ ਰਹੇ, ਇੰਟਰਸਟ ਦਿਖਾ ਰਹੇ ਆਪਣਾ, ਖੇਡ ਰਹੇ ਆ। ਪਲੇ ਬਹੁਤ ਵਧੀਆ ਹੋ ਰਹੀ ਗੇਮ। ਸੋ ਜਿਹੜੀ ਵੀ ਕੁਰਸੀ ਖਾਲੀ ਸੀਗੀ ਉਸ ਦੇ ਉੱਪਰ ਵੀ ਪਲੇ ਪਲੇਅਰ ਜਿਹੜੇ ਹੈਗੇ ਉਹ ਬੈਠ ਚੁੱਕੇ ਆ ਤੇ ਜਿਹੜਾ ਇੱਕ ਖਿਡਾਰੀ ਹੈਗਾ ਆਊਟ ਹੋ ਚੁੱਕਿਆ। ਉਸ ਤੋਂ ਬਾਅਦ ਫਿਰ ਜਿਹੜੀ ਗੇਮ ਦੁਬਾਰਾ ਸ਼ੁਰੂ ਹੋ ਚੁੱਕੀ ਆ, ਰਾਊਂਡ ਜਾਰੀ ਹੈ। ਤੇ ਇਸ ਤੋਂ ਬਾਅਦ ਜਦੋਂ ਵੀ ਵਿਸਲ ਵੱਜੇਗੀ ਉਸ ਤੋਂ ਬਾਅਦ ਤੁਰੰਤ ਜਿਹੜਾ ਕੁਰਸੀਆਂ ਦੇ ਉੱਪਰ ਬੈਠਣਾ ਹੋਵੇਗਾ, ਬੈਕ ਸਾਈਡ ਨਹੀਂ ਮੁੜਨਾ, ਯਾਨੀ ਕਿ ਜੋ ਵੀ ਤੁਹਾਡੀ ਅਗਲੀ ਕੁਰਸੀ ਹੋਵੇਗੀ ਉਸ ਦੇ ਉੱਪਰ ਬੈਠਣਾ ਹੋਵੇਗਾ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਕੁਰਸੀ ਖਾਲੀ ਸੀਗੀ, ਜੋ ਪਲੇਅਰ ਉਹ ਬੈਠ ਚੁੱਕਿਆ। ਸੋ ਫਿਰ ਇੱਕ ਖਿਡਾਰੀ ਆਊਟ ਹੋ ਚੁੱਕਿਆ। ਹਰ ਰਾਊਂਡ ਦੇ ਵਿੱਚ ਇੱਕ ਖਿਡਾਰੀ ਘਟਦਾ ਜਾਊਗਾ, ਇੱਕ ਚੇਅਰ ਦਾ ਜਿਹੜੀ ਹੈਗੀ ਹੈ ਉਹ ਘਟਦੀ ਜਾਊਗੀ, ਉਸ ਦੀ ਗਿਣਤੀ ਘਟਾਈ ਘਟਾ ਦਿੱਤੀ ਜਾਵੇਗੀ। ਦੁਬਾਰਾ ਰਾਊਂਡ ਜਾਰੀ ਹੈਗਾ, ਦੇਖ ਸਕਦੇ ਹੋ।
ਕੁਰਸੀ ਇੱਕ ਸਾਹਮਣੇ ਦੇਖ ਸਕਦੇ ਹੋ ਖਾਲੀ ਹੈਗੀ ਹੈ। ਲਓ ਜੀ, ਬੈਠ ਗਏ। ਸੋ ਉਸੇ ਤਰ੍ਹਾਂ ਹੀ ਵਿਸਲ ਦੇ ਨਾਲ ਦੁਬਾਰਾ ਰਾਊਂਡ ਜਾਰੀ। ਰਾਊਂਡ ਕਾਫੀ ਇੰਟਰਸਟਿੰਗ ਹੋਣ ਵਾਲਾ, ਤੁਸੀਂ ਜੁੜੇ ਰਹੋ, ਦੇਖਦੇ ਰਹੋ ਤੇ ਸ਼ੇਅਰ ਜ਼ਰੂਰ ਕਰੀ ਜਾਇਓ, ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਦੇ ਸਕਦੇ ਹੋ। ਲਓ ਜੀ, ਕੁਰਸੀ ਫਿਲ ਹੋ ਚੁੱਕੀ ਹੈ। ਸੋ ਜੋ ਵੀ ਪਲੇਅਰ ਸੀਗਾ, ਸੋ ਦੁਬਾਰਾ ਜਿਹੜਾ ਰਾਊਂਡ ਜਾਰੀ ਹੁੰਦਾ ਹੋਇਆ, ਜਿਹੜੀ ਇੱਕ ਕੁਰਸੀ ਵੀ ਘਟਾ ਦਿੱਤੀ ਗਈ ਹੈ ਤੇ ਇਸੇ ਦੇ ਨਾਲ ਹੀ, ਇਸੇ ਰਾਊਂਡ ਦੇ ਨਾਲ ਇੱਕ ਖਿਡਾਰੀ ਵੀ ਜਿਹੜਾ ਘੱਟ ਹੋ ਜਾਵੇਗਾ। ਲਓ ਜੀ, ਸੋ ਨਤੀਜਾ ਤੁਹਾਡੇ ਨਾਲ ਜ਼ਰੂਰ ਲਾਣਾਂਗੇ। ਇੱਕ ਵਾਰੀ ਅਸੀਂ ਇਸੇ ਤਰ੍ਹਾਂ ਹੀ ਵੀਡੀਓ ਨੂੰ ਠਹਿਰਾਉਂਦੇ ਹਾਂ। ਇਸੇ ਰਾਊਂਡ ਦੇ ਵਿੱਚ ਦੇਖ ਸਕਦੇ ਹੋ ਕਿ ਕੌਣ ਸਾਹਮਣੇ ਆਊਟ ਹੁੰਦਾ। ਦੁਬਾਰਾ ਫਿਰ ਰਾਊਂਡ ਸ਼ੁਰੂ ਹੁੰਦਾ ਆ। ਇੱਕ ਕੁਰਸੀ ਫਿਰ ਘਟਾ ਦਿੱਤੀ ਗਈ। ਰਾਊਂਡ ਸ਼ੁਰੂ ਹੋ ਚੁੱਕਿਆ। ਜਿਹੜਾ ਕੁਰਸੀਆਂ ਦਾ ਘੇਰਾ ਹੈਗਾ ਛੋਟਾ ਕਰਦੇ ਹੋਏ ਦੁਬਾਰਾ ਫਿਰ ਤੁਸੀਂ ਦੇਖਿਆ ਕਿ ਇੱਕ ਪਲੇਅਰ ਫਿਰ ਆਊਟ ਹੋ ਗਿਆ। ਸੋ ਦੇਖਦੇ ਹਾਂ ਹੁਣ ਫਿਰ ਕੁਰਸੀ ਦੀ ਜਿਹੜੀ ਗਿਣਤੀ ਇੱਕ ਘਟਾ ਦਿੱਤੀ ਜਾਵੇਗੀ। ਦੁਬਾਰਾ ਫਿਰ ਰਾਊਂਡ ਸ਼ੁਰੂ ਹੋ ਗਿਆ। ਲਓ ਜੀ, ਇੱਕ ਪਲੇਅਰ ਆਊਟ ਤੇ ਇਹ ਇਸੇ ਤਰ੍ਹਾਂ ਹੀ ਜਿਹੜਾ ਰਾਊਂਡ ਸ਼ੁਰੂ ਹੋਇਆ ਤੇ ਇੱਕ ਕੁਰਸੀ ਦੀ ਗਿਣਤੀ ਜਿਹੜੀ ਘਟਾ ਦਿੱਤੀ ਗਈ। ਇਸ ਰਾਊਂਡ ਦੇ ਵਿੱਚ ਵੀ ਇੱਕ ਪਲੇਅਰ ਆਊਟ ਹੋ ਚੁੱਕਿਆ ਹੈ। ਨਵੇਂ ਰਾਊਂਡ ਦੇ ਵਿੱਚ ਦੁਬਾਰਾ ਫਿਰ ਜਿਹੜਾ ਦੁਬਾਰਾ ਰਾਊਂਡ ਫਿਰ ਸ਼ੁਰੂ ਹੁੰਦਾ ਆ। ਇੱਕ ਕੁਰਸੀ ਦੀ ਗਿਣਤੀ ਵੀ ਘਟਾ ਦਿੱਤੀ ਗਈ।
ਕੁਰਸੀ ਨਹੀਂ ਕੋਈ ਨਹੀਂ ਖਾਲੀ ਸੀਗੀ, ਸ਼ਾਇਦ ਪਲੇਅਰ ਨੂੰ ਲੱਗਿਆ ਕਿ ਕੁਰਸੀ ਖਾਲੀ ਹੈ ਕਿ ਉਹ ਆਪਣੀ ਕੁਰਸੀ ਹਾਸਲ ਕਰ ਸਕਦਾ। ਦੁਬਾਰਾ ਫਿਰ ਰਾਊਂਡ ਸ਼ੁਰੂ ਹੁੰਦਾ ਹੈ, ਇੱਕ ਕੁਰਸੀ ਫਿਰ ਘਟਾ ਦਿੱਤੀ ਗਈ। ਇੰਟਰਸਟਿੰਗ ਜਿਹੜੀ ਇਹ ਖੇਡ ਹੈਗੀ, ਜ਼ਰੂਰ ਖੇਡ ਦੇ ਨਾਲ ਜੁੜੇ ਰਹੋ, ਦੇਖਿਓ ਕੌਣ ਵਿਨਰ ਹੁੰਦਾ ਲਾਸਟ ਦੇ ਵਿੱਚ। ਰਾਊਂਡ ਫਿਰ ਸ਼ੁਰੂ ਹੋ ਚੁੱਕਿਆ। ਕੁਰਸੀ ਦੀ ਗਿਣਤੀ ਫਿਰ ਇੱਕ ਘਟਾ ਦਿੱਤੀ ਗਈ। ਜਿੱਦਾਂ ਹੀ ਇੱਕ ਪਲੇਅਰ ਆਊਟ ਹੁੰਦਾ, ਉਸੇ ਤਰ੍ਹਾਂ ਜਿਹੜੀ ਕੁਰਸੀ ਦੀ ਗਿਣਤੀ ਘਟਾ ਦਿੱਤੀ ਜਾਂਦੀ ਹੈ। ਸਾਹਮਣੇ ਦੇਖ ਸਕਦੇ ਹੋ ਕੁਰਸੀ ਔਰ ਇੱਕ ਖਿਡਾਰੀ ਆਊਟ ਹੁੰਦਾ ਆ। ਸੋ ਦੁਬਾਰਾ ਫਿਰ ਰਾਊਂਡ ਸ਼ੁਰੂ ਹੋ ਗਿਆ। ਵਿਸਲ ਦੇ ਨਾਲ ਹੀ ਰਾਊਂਡ ਸ਼ੁਰੂ ਹੋ ਜਾਂਦਾ ਤੇ ਵਿਸਲ ਦੇ ਨਾਲ ਹੀ ਰਾਊਂਡ ਸਮਾਪਤ ਹੁੰਦਾ ਹੈ। ਤੇ ਉਸ ਦੇ ਵਿੱਚ ਦੇਖਿਆ ਜਾਂਦਾ ਕਿਹੜਾ ਖਿਡਾਰੀ ਜਿਹੜਾ ਆਊਟ ਹੁੰਦਾ ਹੈ, ਕਿਹੜੀ ਕੁਰਸੀ ਇੱਕ ਕਿਹੜੀ ਕੁਰਸੀ ਦੀ ਗਿਣਤੀ ਜਿਹੜੀ ਘਟਦੀ ਨਜ਼ਰ ਆਉਂਦੀ ਹੈ। ਦੇਖ ਸਕਦੇ ਹੋ ਕਿ ਬਹੁਤ ਘੱਟ ਕੁਰਸੀਆਂ ਰਹਿ ਚੁੱਕੀਆਂ ਨੇ, ਤਕਰੀਬਨ ਅੱਠ ਕੁਰਸੀਆਂ ਦੀ ਗਿਣਤੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅੱਠ ਕੁਰਸੀਆਂ ਜਿਹੜੀਆਂ ਬਾਕੀ ਨੇ। ਇੱਕ ਖਿਡਾਰੀ ਫਿਰ ਆਊਟ ਹੋ ਚੁੱਕਿਆ। ਸੋ ਇੱਕ ਹੋਰ ਕੁਰਸੀ ਘੱਟ ਕਰ ਦਿੱਤੀ ਗਈ। ਲਓ ਜੀ, ਇੱਕ ਕੁਰਸੀ ਖਾਲੀ ਹੈ। ਸੋ ਇੱਕ ਪਲੇਅਰ ਆਊਟ ਹੋ ਚੁੱਕਿਆ। ਸੋ ਕੁਰਸੀਆਂ ਹੋਰ ਨੇੜੇ ਕੀਤੀਆਂ ਜਾ ਰਹੀਆਂ ਨੇ। ਲਓ ਜੀ, ਇੱਕ ਖਿਡਾਰੀ ਆਊਟ, ਇਸੇ ਦੇ ਨਾਲ ਹੀ ਇੱਕ ਕੁਰਸੀ ਘਟਾ ਦਿੱਤੀ ਜਾਵੇਗੀ।
ਇੱਕ ਫਿਰ ਖਿਡਾਰੀ ਆਊਟ ਹੁੰਦਾ ਆ। ਸੋ ਦੱਸਣਾ ਹੋਵੇਗਾ ਕਿ ਸਕੂਲ ਦੇ ਵਿੱਚ ਛੋਟੇ ਬੱਚੇ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਮਾਪਿਆਂ ਨੂੰ ਵੀ ਮੌਕਾ ਮਿਲਿਆ ਹੈ ਕਿ ਮਾਪੇ ਉਹਨਾਂ ਖੇਡਾਂ ਦੇ ਵਿੱਚ ਭਾਗ ਲੈਣ। ਇਸੇ ਤਰ੍ਹਾਂ ਹੀ ਇੱਕ ਐਕਟੀਵਿਟੀ ਮਾਪਿਆਂ ਦੇ ਲਈ ਕਰਵਾਈ ਜਾ ਰਹੀ, ਜਿਸ ਦੇ ਵਿੱਚ ਸੋ ਮੁਕਾਬਲਾ ਚੱਲ ਰਿਹਾ। ਦੇਖ ਸਕਦੇ ਹੋ ਸਾਹਮਣੇ ਜੋ ਇੱਕ ਖੇਡ ਪਲੇ ਹੁੰਦੀ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਲੇਅਰ ਬਹੁਤ ਹੀ ਇੰਟਰਸਟਿੰਗ ਤਰੀਕੇ ਦੇ ਨਾਲ ਇਸ ਖੇਡ ਨੂੰ ਖੇਡਦੇ ਹੋਏ ਇੰਜੋਏ ਕਰ ਰਹੇ ਆ। ਸੋ ਕੁਰਸੀਆਂ ਬਹੁਤ ਘੱਟ ਰਹਿ ਚੁੱਕੀਆਂ ਨੇ। ਰਿਜ਼ਲਟ ਤੁਹਾਡੇ ਸਾਹਮਣੇ ਹੈਗਾ, ਜਿਹੜਾ ਪੰਜ ਪਲੇਅਰ ਮੈਦਾਨ ਦੇ ਵਿੱਚ ਨੇ। ਸੋ ਹੁਣ ਜਿਹੜਾ ਰਾਊਂਡ ਸਮਾਪਤ ਹੋਣ ਤੋਂ ਬਾਅਦ ਚਾਰ ਪਲੇਅਰ ਬਾਕੀ ਰਹਿ ਚੁੱਕੇ ਨੇ। ਸੋ ਕੁਰਸੀਆਂ ਘੱਟ ਚੁੱਕੀਆਂ ਨੇ, ਤਿੰਨ ਕੁਰਸੀਆਂ ਹੈਗੀਆਂ ਨੇ ਜੋ। ਸੋ ਰਾਊਂਡ ਜਾਰੀ ਹੋ ਚੁੱਕਿਆ ਹੈ। ਚਾਰ ਪਲੇਅਰ ਨੇ ਤੇ ਤਿੰਨ ਕੁਰਸੀਆਂ ਨੇ ਜੀ। ਦੇਖਣਾ ਹੋਵੇਗਾ ਰਿਜ਼ਲਟ ਇੰਟਰਸਟਿੰਗ। ਲਓ ਜੀ, ਕੁਰਸੀਆਂ ਰਹਿ ਚੁੱਕੀਆਂ ਦੋ।
ਤੁਹਾਡੀ ਤਿੰਨਾਂ ਦੀ ਪੋਜੀਸ਼ਨ ਬਣਨੀ ਹੈ, ਫਸਟ, ਸੈਕੰਡ ਤੇ ਥਰਡ। ਨਹੀਂ ਨਹੀਂ, ਹੁਣ ਪੋਜੀਸ਼ਨ ਤੁਹਾਡੀ ਤਿੰਨਾਂ ਦੀ ਬਣਨੀ ਹੈ। ਇੱਕ ਫਸਟ ਬਣੂ, ਇੱਕ ਸੈਕੰਡ ਬਣੂ, ਇੱਕ ਥਰਡ ਬਣੂਗੀ। ਕੰਪੀਟੀਸ਼ਨ ਤੁਹਾਡਾ। ਹੁਣ ਮੈਂ ਮੂੰਹ ਕਰ ਲੈਣਾ ਇੱਧਰ ਨੂੰ।
ਪੋਜੀਸ਼ਨਾਂ ਤਿੰਨ ਬਾਕੀ ਨੇ, ਹਾਲਾਂਕਿ ਫਸਟ ਪੋਜੀਸ਼ਨ ਜਿਹੜੀ ਸੋ ਤੀਜੀ ਪੋਜੀਸ਼ਨ ਸਾਹਮਣੇ ਆ ਚੁੱਕੀ ਹੈ। ਦੋ ਪੋਜੀਸ਼ਨਾਂ ਦੇਖਣੀਆਂ ਹੋਣਗੀਆਂ ਕਿ ਫਸਟ ਪੋਜੀਸ਼ਨ ਹੈ। So first, second and third position ਹਾਸਲ ਹੋ ਚੁੱਕੀ ਹੈ। ਸੋ ਨਤੀਜਾ ਤੁਹਾਡੇ ਸਾਹਮਣੇ ਹੈ ਜੀ। ਲਗਭਗ ਦਸ ਪੰਦਰਾਂ ਮਿੰਟ ਦਾ ਜਿਹੜਾ ਇਹ ਮੁਕਾਬਲਾ ਚੱਲਿਆ, ਤਾੜੀਆਂ ਦੇ ਨਾਲ ਜਿਹੜਾ ਇਹਨਾਂ ਦਾ ਧੰਨਵਾਦ ਕੀਤਾ ਗਿਆ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ।